ਹੈਲੋ ਫਰੈਂਡਸ, ਗੁੱਡ ਆਫਟਰਨੂਨ ਹੈ ਜੀ। ਤੇ ਮੇਰੀ ਵੀਡੀਓ ਅੱਜ ਦੁਪਹਿਰ ਤੋਂ ਸਟਾਰਟ ਹੈ, ਕਿਉਂਕਿ ਅੱਜ ਮੈਂ ਥੋੜ੍ਹੀ ਜਿਹੀ ਮੇਰਾ ਮੂਡ ਵੀ ਨਹੀਂ ਤਾ ਅੱਜ ਵੀਡੀਓ ਬਣਾਉਣ ਦਾ, ਤੇ ਇਸ ਕਰਕੇ ਮੈਂ ਥੋੜ੍ਹਾ ਜਿਹਾ ਲੇਟ ਹੀ ਕੈਮਰਾ ਚੱਕਿਆ। ਤੋ ਲਿਓ ਮੰਗ ਰਿਹਾ, ਲਿਓ ਨੂੰ ਲੱਗੀ ਹੈ ਭੁੱਖ, ਕੁਛ ਦੇਖਦੀ ਹਾਂ, ਲਿਓ ਨੂੰ ਦੇ ਰਹੀ ਹਾਂ। ਔਰ ਟਾਈਮ ਹੋ ਗਿਆ ਜੀ 1:15 ਵਜੇ ਕਾ। ਬੱਚੇ ਆਉਂਗੇ ਮੇਰੇ 2 ਵਜੇ, ਫਿਰ ਚਾਹ ਬਣਾਵਾਂਗੀ। ਔਰ ਮੈਂ ਖਾ ਲਈ ਨਮਕੀਨ, ਗਲਾ ਫਿਰ ਖਰਾਬ ਹੋ ਗਿਆ। ਚਲੋ ਜੀ, ਕੋਠੇ ਤੇ ਚੱਲਦੇ ਹਾਂ, ਪਹਿਲਾਂ ਕੱਪੜੇ ਲਿਆਈਏ ਤਾਰ ਕੇ, ਧੋਏ ਤੇ ਮੈਂ। ਓਏ ਲਿਓ, ਓ ਲਿਓ, ਲਿਓ ਅੰਦਰ ਹੀ ਬੈਠਾ। ਕੱਪੜੇ ਲਿਆਈਏ ਤਾਰ ਕੇ, I think ਸੁੱਕ ਗਏ। ਇੱਧਰ ਮੈਂ ਕਣਕ ਧੋਈ ਤੀ, ਕਣਕ ਵੀ ਸੁੱਕ ਗਈ। ਤੋ ਕਣਕ ਕੇ ਵਿੱਚ ਹੱਥ ਵੀ ਮਾਰ ਦਿੰਨੇ ਆਪਾਂ। ਧੁੱਪ ਬੜੀ ਸੋਹਣੀ ਹੈ, ਇੰਨੀ ਤੇਜ਼ ਧੁੱਪ ਹੈ ਨਾ ਅੱਜ। ਤੋ ਲੋ ਜੀ, ਹੁਣ ਮੈਂ ਕਣਕ ਕੇ ਵਿੱਚ ਹੱਥ ਫੇਰਾਂਗੀ, ਕਿਉਂਕਿ ਮੈਂ ਕਣਕ ਧੋਈ ਤੀ, 2-3 ਦਿਨ ਹੋ ਗਏ ਧੋਈ ਨੂੰ, ਔਰ 2-3 ਦਿਨਾਂ ਤੋਂ ਧੁੱਪ ਵੀ ਇੰਨੀ ਸੋਹਣੀ ਹੋ ਰਹੀ ਹੈ ਨਾ, ਬਹੁਤ ਤੇਜ਼ ਧੁੱਪ ਹੈ। ਤੇ ਮੈਂ ਸੋਚਿਆ ਚਲੋ ਧੁੱਪ ਵੀ ਤੇਜ਼ ਹੈ, ਕਣਕ ਵੀ ਸੁੱਕ ਜੂਗੀ, ਹਨਾ। ਇੱਕ ਮੈਨੂੰ ਆਦਤ ਹੈ ਕਿ ਮੈਂ ਸਰਦੀਆਂ ਸਰਦੀਆਂ ਪੀਹਣਾ ਐਡਵਾਂਸ ਕਰਕੇ ਰੱਖ ਦਿੰਨੀ ਹੁੰਨੀ ਆ, ਕਿਉਂਕਿ ਅੱਗੇ ਅੱਗੇ ਧੁੰਦਾਂ ਪੈਣੀਆਂ ਆ, ਫਿਰ ਕਣਕ ਸੁੱਕਣੀ ਨਹੀਂ। ਇਸ ਕਰਕੇ ਮੈਂ ਪਹਿਲਾਂ ਹੀ ਧੋ ਧੋ ਕੇ ਥੈਲਿਆਂ ਦੇ ਵਿੱਚ ਪਾਤੀ। ਤੇ ਲੋ ਜੀ, ਇੱਕ ਪਾਸੇ ਧੋਏ ਤੇ ਮੈਂ ਕੱਪੜੇ, ਹੁਣ ਸੁੱਕਣੇ ਤਾਰ ਰਹੀ ਹਾਂ ਜੀ ਕੱਪੜੇ, ਫਿਰ ਤੈਹਾਂ ਮਾਰਾਂਗੀ ਇਹਨਾਂ ਕੀਆਂ, ਨਾਲ ਦੀ ਨਾਲ ਤੈਹਾਂ ਮਾਰ ਕੇ ਰੱਖ ਦਾਂਗੀ। ਔਰ ਬੱਚਿਆਂ ਦਾ ਵੀ ਟਾਈਮ ਹੋ ਗਿਆ ਜੀ ਸਕੂਲ ਤੇ ਆਉਣ ਦਾ, ਕਿਉਂਕਿ ਮੈਨੂੰ ਲੱਗਦਾ 1:15 ਹੋ ਲਿਆ, 1:30 ਵੱਜ ਗਿਆ। ਹਾਂ, 1:30 ਵਜੇ ਕੋਠੇ ਪਰ ਚੜ੍ਹੀ ਤੀ ਮੈਂ। ਔਰ ਬਸ ਹੁਣ ਮੈਂ ਹੇਠਾਂ ਉਤਰ ਕੇ ਚਾਹ ਬਣਾਉਂਗੀ, ਨਾਲ ਦੀ ਨਾਲ ਰੋਟੀ ਪਾਣੀ ਬੱਚਿਆਂ ਦਾ, ਕਿਉਂਕਿ ਸਕੂਲ ਤੋਂ ਆ ਕੇ ਖਾਂਦੇ ਆ, ਹਨਾ, ਤੇ ਲੈ ਕੇ ਵੀ ਜਾਂਦੇ ਆ ਟਿਫਨ ਨਾਲ ਔਰ ਆ ਕੇ ਵੀ ਖਾਂਦੇ ਆ। ਤੇ ਲੋ ਜੀ, ਕੱਪੜੇ ਮੈਂ ਤਾਰ ਲਏ ਆ ਔਰ ਦੂਜੇ ਪਾਸੇ ਵੀ ਕੱਪੜੇ ਪਾਏ ਹੋਏ ਆ ਦੂਜੀ ਤਾਰ ਤੇ, ਇੱਧਰੋਂ ਵੀ ਤਾਰਾਂਗੀ ਮੈਂ। ਔਰ ਸੂਰਜ ਦੇਖਿਓ, ਕਿੰਨੀ ਸੋਹਣੀ ਧੁੱਪ ਲੱਗ ਰਹੀ ਹੈ ਸਾਹਮਣੇ, ਹਨਾ। ਤੇ ਲੋ ਜੀ, ਕੱਪੜੇ ਮੈਂ ਤਾਰਾਂਗੀ। ਇੱਕ ਨਾ ਇਹ ਜਿਹੜੀ ਲੋਅਰ ਹੈ ਸਾਹਮਣੇ, ਇਹ ਬਹੁਤ ਮੋਟੀ ਹੈ ਜਿਹੜੀ ਮੈਂ ਛੱਡੀ ਹੈ, ਸੁੱਕਦੀ ਨਹੀਂ ਹੈਗੀ, ਬਹੁਤ ਜ਼ਿਆਦਾ ਹੈਵੀ ਹੈ। ਤੇ ਇਸ ਕਰਕੇ ਮੈਂ ਉੱਪਰੇ ਛੱਡ ਦਾਂਗੀ ਇਹਨੂੰ, ਕਿਉਂਕਿ ਥੋੜ੍ਹੀ ਜਿਹੀ ਗਿੱਲੀ ਹੈ। ਔਰ ਬਾਕੀ ਸਾਰੇ ਕੱਪੜੇ ਸੁੱਕ ਗਏ ਆ। ਤੇ ਹੁਣ ਮੈਂ ਹੇਠਾਂ ਲੈ ਕੇ ਨਾਲ ਦੀ ਨਾਲ ਮਾਰੂੰਗੀ ਤੈਹਾਂ। ਪਹਿਲਾਂ ਚਾਹ ਬਣਾਉਂਗੀ ਮੈਂ, ਬੱਚਿਆਂ ਦਾ ਆਉਣ ਦਾ ਟਾਈਮ ਹੈ ਬਈ। ਔਰ ਮੈਨੂੰ ਵੀ ਭੁੱਖ ਲੱਗੀ ਹੈ, ਕਿਉਂਕਿ ਮੈਂ ਕੰਮ ਨਿਬੇੜ ਕੇ ਚਾਹ ਨਹੀਂ ਪੀ, ਕਿਉਂਕਿ ਜੇ ਮੈਂ ਚਾਹ ਪਹਿਲਾਂ ਬਣਾ ਲੈਂਦੀ ਆ ਨਾ, ਫਿਰ ਨਾਲ ਦੀ ਨਾਲ ਬੱਚਿਆਂ ਦਾ ਟਾਈਮ ਹੋ ਜਾਂਦਾ ਆਉਣ ਦਾ। ਇਸ ਕਰਕੇ ਮੈਂ ਵੀ ਬੱਚਿਆਂ ਦੇ ਨਾਲ ਇਕੱਠੀ ਹੋ ਚਾਹ ਬਣਾ ਲੈਂਦੀ ਆ ਵੀ ਚਲੋ ਇਕੱਠੀ ਹੋ ਪੀ ਲਾਂਗੇ, ਹਨਾ। ਤੇ ਲੋ ਜੀ, ਕੱਪੜੇ ਤਾਰ ਕੇ ਆ ਗਈ ਤੀ ਮੈਂ ਹੇਠਾਂ, ਹੁਣ ਮਾਰਾਂਗੀ ਤੈਹਾਂ। ਤੇ ਮੈਂ ਸੋਚਿਆ ਵੀ ਹਲੇ 10-15 ਮਿੰਟ ਪਏ ਆ ਚਾਹ ਬਣਾਉਣ ਦੇ, ਪਹਿਲਾਂ ਮੈਂ ਤੈਹਾਂ ਮਾਰਨ ਲੱਗ ਗਈ ਕੱਪੜਿਆਂ ਦੀਆਂ। ਤੇ ਤੈਅ ਮਾਰਦੇ ਮਾਰਦੇ 10-15 ਮਿੰਟ ਹੋ ਜਾਣੇ ਆ, ਫਿਰ ਧਰਾਂਗੀ ਚਾਹ ਨਾਲ ਦੀ ਨਾਲ। ਔਰ ਦੇਖਦੇ ਆ ਬੱਚੇ ਕਿਆ ਖਾਂਦੇ ਆ ਨਾਲ। ਚੌਲ ਵੀ ਪਏ ਆ, ਰੋਟੀ ਵੀ ਪਈ ਆ, ਜੋ ਖਾਣਾ ਹੋਇਆ ਖਾ ਲੈਣਾ ਬੱਚਿਆਂ ਨੇ। ਤੇ ਹੁਣ ਬਣਾਉਂਦੇ ਆ ਜੀ ਚਾਹ।
तो जस्ट ਕਣਕ ਕੇ ਵਿੱਚ ਮੈਂ ਹੱਥ ਫੇਰ ਆਈ, ਕਣਕ ਧੋਈ ਤੀ ਮੈਂ, ਸੁੱਕ ਗਈ ਕਣਕ, ਕੱਲ੍ਹ ਨੂੰ ਜਾਂ ਪਰਸੋਂ ਨੂੰ ਪਾਉਂਗੀ ਥੈਲੇ ਕੇ ਵਿੱਚ, ਕਿਉਂਕਿ ਕੱਲ੍ਹ ਕਾ ਦਿਨ ਧੁੱਪ ਹੋਰ ਲਵਾਉਂਗੀ। ਔਰ ਬੱਚਿਆਂ ਨੇ ਆਣਾ ਮੇਰੇ ਨੇ, 15 ਕੁ ਮਿੰਟ ਰਹਿ ਗਏ, ਔਰ ਮੈਂ ਬਣਾਦਾ ਚਾਹ। ਔਰ ਫਿਰ ਮੈਂ ਕੱਪੜੇ ਲਿਆਈ ਕੋਠੇ ਪਰ ਤੇ ਤਾਰ ਕੇ, ਕੱਪੜਿਆਂ ਕੀ ਮਾਰਦੀ ਆਂ ਤੈਹਾਂ। ਤੇ ਹੁਣ ਮੈਂ ਚਾਹ ਬਣਾਵਾਂ ਪਹਿਲਾਂ। ਬਣਾਈਏ ਜੀ ਚਾਹ। तो फाइनली ਆਪਾਂ ਧਰੀ ਹੈ ਜੀ ਚਾਹ ਔਰ ਰੋਟੀ ਮੇਰੀ ਪਈ ਹੈ ਬਣੀ ਵੀ, ਮੈਂ ਬਣਾਤੀ। ਔਰ ਥੋੜੇ ਸੇ ਪਏ ਆ ਚੌਲ, ਤੇ ਬੱਚਿਆਂ ਨੇ ਚਾਵਲ ਖਾਣੇ ਹੋਏ ਚੌਲ ਖਾ ਲੈਣੇ ਆ ਔਰ ਰੋਟੀ ਮੈਂ ਹੁਣੀ ਬਣਾਣੀ ਹੈ। तो ਫਿਲਹਾਲ ਆਪਾਂ ਪਹਿਲਾਂ ਚਾਹ ਬਣਾ ਦਈਏ। ਲਿਓ ਦੇਖੀ ਪਿੱਛੇ ਪਿੱਛੇ, ਹੁਣ ਕਿਆ ਚਾਹੀਦਾ ਤੈਨੂੰ, ਹੈਂ? ਜੀ ਨਹੀਂ ਲੱਗ ਰਿਹਾ ਲਿਓ ਕਾ ਵੀ। ਫਾਈਨਲੀ ਬੱਚੇ ਆ ਗਏ ਆ ਜੀ ਸਕੂਲ ਤੋਂ ਔਰ ਲਿਓ ਨੂੰ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ। ਲਿਓ ਦੇਖੀ ਕਿੰਨਾ ਖੁਸ਼ ਹੋ ਰਿਹਾ ਦੇਖ ਕੇ। ਓਏ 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 ਓਏ, ਲਾਡੀਆਂ ਕਰ ਰਿਹਾ ਲਿਓ। ਲੋ ਜੀ, ਬੂਬੜੀ ਤੂੰ ਨਹੀਂ, ਉਰੀ ਪਿਆ ਤਾ ਤੇਰਾ ਫੋਨ ਸਵੇਰ ਕਾ, ਬਾਹਰ ਪਿਆ ਤਾ। ਓਏ ਨਾ। ਉਹ ਦੇਖ, ਉਹ ਦੇਖ, ਉਹ ਦੇਖ। ਬੂਗੜੀ। ਦੀਦੀ। ਰੇਜ਼ਰ, ਰੇਜ਼ਰ ਕਹਾਂ ਗੇਰੀ ਥੀ? ਹੈਂ? ਉਹ ਦੇਖ ਲਿਓ ਕਿਤਨਾ ਲਾਡੀ ਕਰ ਰਿਹਾ ਦੀਦੀ ਗੈਲ। ਲਿਓ ਨੂੰ ਲਾਡੀ ਆ ਰਹੀ ਹੈ। ਉਹ ਪਿਆ ਪਰਾਂ।
क्या ਜੀ ਲੱਗ ਗਿਆ ਥਾ।
ਦੇਖੋ, ਲਿਓ ਨੂੰ ਨਾ ਸਵੇਰ ਕਈ ਦੀਦੀ ਹੁਣ ਮਿਲੀ ਹੈ। ਸਵੇਰ ਕੀ ਦੀਦੀ ਨਹੀਂ ਨਾ ਮਿਲੀ, ਹੁਣ ਮਿਲੀ ਹੈ ਤੂੰ, ਤਾਂ ਤੇਰੇ ਗੈਲ ਖੇਲ ਰਿਹਾ ਆ। ਉਹ ਦੇਖੋ, ਉਹ ਦੇਖੋ। ਓ ਹੋ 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 ਹੋ, ਇੰਨਾ ਇੰਨਾ ਚੋ ਚੜ੍ਹ ਰਿਹਾ ਦੀਦੀ ਕਾ। ਓਹੋ, ਜੋਤ। ਬੜਾ ਚੋ ਚੜ੍ਹ ਰਿਹਾ ਇਸਨੂੰ। अभी ये क्या? हाँ जी।
बस में थपेड़ा लगा इसका मेरे।
क्यों, क्यों?
देखो, अब मैंने इसको कहा कभी अपनी से, हाँ?
हाँ, बोल।
यहाँ।
हाँ जी।
रूप का ना जी मेरे ते थपेड़ा लगा था, पता क्यों? यो ना बस में इसਨੂੰ ਸੀਟ ਦੀ ਥੀ, ਮੈਂ ਪਾਪਾ ਗਏ ਤੇ ਮੈਨੂੰ ਦੱਸੇ ਤੇ ਤੇ ਕਹਿਣ ਤੇ ਨਹੀਂ ਬੈਠੀ, ਮੈंने ਬਿਠਾਈ ਵੀ। ਉੱਥੇ ਚੰਗੀ ਭਲੀ ਮੂਹਰਾ ਸੀਟ ਮਿਲਾ, ਮੂਹਰਾ ਮੈਂ ਇਸਨੂੰ ਤਾਂ ਬਿਠਾਊਂ ਵੀ ਨਾ, ਫਿਰ ਛੋਟੇ ਬੱਚੇ ਹੋਵਾਂ ਸਾਰੇ, ਆਂਟੀ ਨਾ ਛੋਟੇ ਬੱਚੇ ਨੂੰ ਪਹਿਲਾਂ ਤਾਰ ਦੇ, ਠੀਕ ਹੈ। ਇਸਨੇ ਕੀ ਕਰਿਆ, ਉੱਥੋਂ ਤੇ ਉੱਠ ਕੇ ਨਾ ਮੇਰੇ ਪਾ ਗਈ ਸੀਟ ਵਾ। ਹੈਂ, ਮੈंने ਕਿਹਾ ਵੀ ਉੱਥੇ ਬੈਠ ਜਾ, ਉੱਥੇ ਤੋਂ ਪਹਿਲਾਂ ਉਤਰ ਜਾਏਗੀ, ਪਿੱਛੇ ਬੈਠਾਗੀ, ਨਿਆਣੇ ਨਾ ਪਿੱਛੇ ਧੱਕਾ ਦੇਵਾਂ ਛੋਟੇ।
ਨਾ ਪੁੱਤ।
ਛੋਟੇ ਬੱਚਿਆਂ ਨੂੰ। ਹੈਂ?
ਆਪਾਂ ਗੰਦੀ
ਥਪੇੜਾ ਲਗਾ, ਫਿਰ ਮੁੜ ਕਾ ਨਹੀਂ ਹਿੱਲੀ, ਉੱਥੇ ਤੇ ਉੱਥੇ ਬੈਠੀ ਆਂਦੀ।
फिर क्या हो गया? दीदी है, बड़ी दीदी है ਪੁੱਤ, फिर क्या हो गया जे मार दिया बड़ी दीदी ने? आ देखो लड़ाई।
ਉਹ ਦੀਦੀ ਆ ਪੁੱਤ, ਦੀਦੀ ਆ, ਬੜੀ ਦੀਦੀ ਹੈ। ਦੇਖ ਲਓ ਹੁਣ ਸਾਰੇ ਕਹਿੰਦੇ ਆ ਨਾ ਵੀ ਰੂਪ ਬਹੁਤ ਸਾਊ ਹੈ। ਆ ਦੇਖ ਲਓ ਲੜਾਈਆਂ, ਆਪਣੀ ਨਿੱਕਰੇ ਮਾਰ ਰਹੀ ਆ ਚੱਕ ਕੇ। ਪੁੱਤ, ਕੱਪੜੇ ਚੇਂਜ ਕਰਨੇ ਆ। ਬਸ ਮਾਰ ਲਿਆ, ਬਹੁਤ ਮਾਰ ਲਿਆ, ਹੁਣ ਨਹੀਂ ਮਾਰਨਾ, ਦੀਦੀ ਬੜੀ ਹੈ। ਕੱਪੜੇ ਲਿਬੜ ਗਏ ਤੇਰੇ ਸਾਰੇ। ਬਸ ਬਸ, ਇਹ ਲੜਾਈ ਪੈ ਗਈ ਓਏ, ਉਹ ਪੈ ਗਈ ਓਏ, ਉਹ ਪੈ ਗਈ ਓਏ, ਉਹ ਦੀਦੀਆਂ ਕੀ।
ਲਿਓ, ਆ ਜਾ
ਲਿਓ ਵੀ ਆ ਗਿਆ, ਲਿਓ ਬਚਾਣ ਆਇਆ ਤੁਹਾਨੂੰ। ਦੇਖ ਲਓ, ਸਵੇਰ ਕੀ ਸ਼ਾਂਤੀ ਹੋਈ ਵੀ ਤੀ ਨਾ, ਹੁਣ ਬੱਚੇ ਆ ਗਏ, ਬੱਚਿਆਂ ਨੇ ਲੜਾਈ ਸ਼ੁਰੂ ਕਰਤੀ। ਹੁਣ ਦੇਖ ਲਓ ਬੱਚਿਆਂ ਕੀ ਲੜਾਈ। ਤੁਸੀਂ ਕਹਿ ਰਹੇ ਤੇ ਨਾ ਸ਼ਾਂਤੀ ਹੋਈ ਵੀ ਤੀ ਸਵੇਰ ਕੀ, ਆ ਗਿਆ ਭੁਚਾਲ ਖਾਨਾ, ਭੁਚਾਲ ਖਾਨਾ ਆ ਗਿਆ, ਭੁਚਾਲ ਖਾਨਾ। ਚੱਲ ਬਸ ਹੁਣ, ਬਸ ਰੂਪ, ਬਹੁਤ ਹੋ ਗਿਆ। ਇਹ ਆ ਲੈ, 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 ਲੈ ਹੁਣ ਪ੍ਰਸ਼ਾਦ, ਪ੍ਰਸ਼ਾਦ ਲੈ ਪ੍ਰਸ਼ਾਦ। ਉਹ ਬਸ ਕਰ। ਲਿਓ, ਲਿਓ, ਲਿਓ ਨੂੰ ਦੇਖ, ਲਿਓ ਨੂੰ। ਰੂਪ ਕੇ ਪਿੱਛੇ ਪਿੱਛੇ ਜੋਤ ਕੇ। ਬॉਡੀਗਾਰਡ, ਬॉਡੀਗਾਰਡ, ਜੋਤ ਕਾ ਬॉਡੀਗਾਰਡ। ਇਹ ਆ ਗਿਆ ਫਿਰ ਪਿੱਛੇ ਪਿੱਛੇ।
क्या खाया?
तो लो जी, ਇੱਧਰ ਵਕੀਲ ਸਾਹਿਬ ਵੀ ਆ ਗਏ ਕੋਰਟ ਤੋਂ ਔਰ ਰੂਪੈਂਜਲ ਚਲਾ ਰਹੀ ਥੀ ਫੋਨ। ਪਾਪਾ ਨੂੰ ਦੇਖ ਕੇ ਰੂਪੈਂਜਲ ਨੇ ਲਿਆ ਪਿਆਰ, ਕਿਉਂਕਿ ਹੁੰਦਾ ਹੈ ਨਾ ਬੱਚਿਆਂ ਨੂੰ ਕਿ ਪਾਪਾ ਹੁਣ ਆਏ ਆ, ਸਵੇਰ ਦੇ ਗਏ ਵੇ ਆ। ਔਰ ਰੂਪੈਂਜਲ ਲਿਪਟ ਰਹੀ ਥੀ, ਕਹਿੰਦੀ ਮੈਨੂੰ ਲਾਡੀਆਂ ਕਰੋ, ਚੀਜ਼ੀਆਂ ਲੈ ਕੇ ਆਏ ਆ, ਇਸ ਤਰ੍ਹਾਂ ਪੁੱਛ ਰਹੀ ਥੀ। ਔਰ ਫਿਲਹਾਲ ਵਕੀਲ ਸਾਹਿਬ ਹੁਣ ਕੱਪੜੇ ਚੇਂਜ ਕਰੂੰਗੇ, ਅਸੀਂ ਜਾਣਾ ਮਾਰਕੀਟ, ਥੋੜਾ ਜਿਹਾ ਕੰਮ ਹੈ। ਔਰ ਭਵਜੋਤ ਕਹਿੰਦੀ ਪਾਪਾ ਪਾਣੀ ਪੀ ਲਓ, ਪਰ ਬੋਤਲ ਦੇ ਵਿੱਚ ਪੀ ਲਓ, ਕਹਿੰਦੀ ਮੈਂ ਨਹੀਂ ਲੈ ਕੇ ਆਣਾ ਅੰਦਰ ਤੇ ਗਲਾਸ, ਕਿਉਂਕਿ ਬੱਚਿਆਂ ਨੂੰ ਹੁੰਦਾ ਨਾ ਵੀ ਕੰਬਲ ਦੇ ਵਿੱਚ ਪਈ ਆਂ ਵੀ ਮੈਂ ਉੱਠਣਾ ਨਹੀਂ ਹੈਗਾ। ਬਸ ਇਸ ਤਰ੍ਹਾਂ ਮਜ਼ਾਕ ਕਰ ਰਹੀ ਥੀ ਭਵਜੋਤ ਪਈ। ਤੇ ਵਕੀਲ ਸਾਹਿਬ ਡਰੈਸ ਦੇਖ ਰਹੇ ਆ। ਅੱਜ ਮੈਂ ਦੂਈ ਡਰੈਸ ਕੱਢੀ ਹੈ ਗਰਮ, ਮੈਂ ਕਿਹਾ ਤੁਸੀਂ ਅੱਜ ਗਰਮ ਪਾ ਲਓ, ਕਿਉਂਕਿ ਮੌਸਮ ਚੇਂਜ ਹੋ ਰਿਹਾ ਨਾ, ਇਸ ਕਰਕੇ ਅੱਜ ਮੈਂ ਸਰਦੀਆਂ ਕੇ ਕੱਪੜੇ ਕੱਢ ਕੇ ਦਏ ਆ ਪਾਣ ਵਾਸਤੇ। ਤੇ ਜਸਟ ਹੁਣ ਹੀ ਰੈਡੀ ਹੋ ਰਹੇ ਆ, ਆਪਾਂ ਨੇ ਮਾਰਕੀਟ ਜਾਣਾ ਹੈ, ਛੋਟਾ ਜਿਹਾ ਕੰਮ ਹੈ। ਤੇ ਲੋ ਜੀ, ਇੱਧਰ ਪਹੁੰਚ ਚੁੱਕੇ ਤੇ ਆਪਾਂ ਮਾਰਕੀਟ। ਜੋ ਅਸੀਂ ਕੰਮ ਗਏ ਤੇ ਕੰਮ ਬਣਿਆ ਨਹੀਂ, ਤੇ ਅਸੀਂ ਖੜ ਕੇ ਹੁਣ ਉਰੇ ਪੀਣ ਲੱਗੇ ਆ ਜੂਸ। ਅਸੀਂ ਗਾਜਰ ਦਾ ਜੂਸ ਪੀਂਦੇ ਹੁੰਨੇ ਆ, ਮੈਂ, ਵਕੀਲ ਸਾਹਿਬ ਹਨਾ, ਸਾਨੂੰ ਗਾਜਰ ਦਾ ਹੀ ਪਸੰਦ ਹੈ। ਤੇ ਬਸ ਅਸੀਂ ਖੜੇ ਖੜੇ ਗੱਲਾਂ ਮਾਰ ਰਹੇ ਤੇ ਕਿ ਜੋ ਕੰਮ ਗਏ ਤੇ ਉਹ ਬਣਿਆ ਨਹੀਂ ਹੈਗਾ, ਤੇ ਬਸ ਥੋੜਾ ਟਾਈਮ ਲੱਗੂਗਾ, 2-3 ਦਿਨ ਹੋਰ ਲੱਗਣਗੇ। ਤੇ ਇੰਨੇ ਖੜੇ ਖੜੇ ਅਸੀਂ ਸੋਚਿਆ ਵੀ ਚਲੋ ਜੂਸ ਹੀ ਪੀ ਲਈਏ ਜਾਂਦੇ ਜਾਂਦੇ ਹਨਾ। ਤੇ ਹੋਰ ਕੋਈ ਜੂਸ ਨਹੀਂ ਪੀਂਦੇ ਹੈਗੇ, ਬਸ ਗਾਜਰ, ਚੁਕੰਦਰ ਔਰ ਆਪਣਾ ਆਂਵਲੇ ਕਾ ਇਹ ਮਿਕਸ ਕਰਾ ਕੇ ਹਨਾ। ਤੇ ਇੰਨੇ ਭਾਈ ਜੂਸ ਬਣਾ ਰਿਹਾ ਤਾ ਔਰ ਅਸੀਂ ਖੜੇ ਖੜੇ ਮਾਰ ਰਹੇ ਤੇ ਗੱਲਾਂ। ਤੇ ਹੁਣ ਪੀਨੇ ਆ ਜੀ ਜੂਸ ਆਪਾਂ।
ਤੇ ਤੇਰੀ ਸੋਮਵਾਰ ਨੂੰ ਆਊਗੀ ਦਿਹਾੜੀ। ਅੱਜ ਦਾ ਆ 26, 27, 28, 2 ਦਿਨ ਹੀ ਹੋ ਗਿਆ ਵਰਕਿੰਗ, ਫਿਰ ਛੁੱਟੀਆਂ।
ਲਾ ਬਈ।
लो जी, आज बच्चे घर पे हैं, हम जा रहे हैं, वकील साहब और मैं, ਘੁੰਮੀ ਘੁੰਮੀ ਕਰ ਰਹੇ ਹਾਂ ਅਸੀਂ, ਖੇਤਾਂ की ਘੁੰਮੀ ਘੁੰਮੀ ਹੋ ਰਹੀ ਹੈ और ਬੱਚੇ ਘਰ ਆਏ हैं। ਦੇਖੋ ਨਜ਼ਾਰੇ, ਖੇਤਾਂ ਕੇ ਨਜ਼ਾਰੇ ਆ ਰਹੇ हैं, ਠੰਡੀ ਠੰਡੀ ਹਵਾ ਆ ਰਹੀ ਹੈ। ਔਰ ਅਸੀਂ ਗਏ ਤੇ ਥੋੜਾ ਜਿਹਾ ਕੰਮ, ਬਸ ਜੂਸ ਪੀ ਕੇ ਮੁੜ ਆਏ, ਕੰਮ ਹੋਇਆ ਨਹੀਂ ਕੋਈ, ਕੰਮ ਗਏ ਤੇ ਜੂਸ ਪੀ ਕੇ ਮੁੜ ਆਏ। ਸੂਰਜ ਵੀ ਛਿਪਣੇ ਵਾਲਾ ਹੋਇਆ ਹੁਣ। तो लो जी, मैं गई थी मार्केट और मार्केट ज़्यादा दूर ਨਹੀਂ ਹੈਗੀ, ਨੇੜੇ ਹੀ ਹੈ ਆਪਣੇ, ਮਤਲਬ ਸਾਡੇ ਬਿਲਕੁਲ ਨੇੜੇ ਹੀ ਹੈ, 5 ਮਿੰਟ का रास्ता। ਕੋਈ ਕੰਮ ਥਾ, ਇਸ ਕਰਕੇ ਅਸੀਂ ਚਲੇ ਗਏ ਥੇ और वो काम जो गए थे, वो ਹੋਇਆ ਨਹੀਂ, ਬਸ ਜੂਸ ਪੀ ਕੇ ਮੁੜ ਆਏ। ਔਰ ਫਾਈਨਲੀ ਕਰਦੇ ਹਾਂ ਜੀ ਆਪਾਂ ਵਲੌਗ the and. ਤੇ ਚਾਹ ਬਣਾਈਏ ਪਹਿਲਾਂ ਕੱਪ ਕੱਪ, ਕਿਉਂਕਿ 4 ਵੱਜ ਗਏ ਆ, 4:30। ਬੱਚਿਆਂ ਨੇ ਵੀ ਸਕੂਲ ਦਾ ਹੋਮਵਰਕ ਕਰਨਾ ਹੈ, ਜੋ ਡੇਲੀ ਕੇ ਡੇਲੀ ਟੈਸਟ ਹੋ ਰਹੇ ਆ ਬੱਚਿਆਂ ਕੇ, ਹਨਾ। ਤੇ ਚਲੋ ਜੀ, ਵਲੌਗ the and ਕਰਦੇ ਹਾਂ। ਮਿਲਦੇ ਆ ਜੀ ਨੈਕਸਟ ਵਲੌਗ ਦੇ ਵਿੱਚ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ ਔਰ ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ। ਲਿਓ ਕੇ ਕੱਪੜੇ ਸੁੱਕਣੇ ਪੈ ਰਹੇ ਆ ਪਿੱਛੇ ਚਾਰੇ ਪਾਸੇ ਨਾ, ਲਿਓ ਕਾ ਹੀ ਪ੍ਰਧਾਨ, ਲਿਓ ਕਾ ਹੀ ਰਾਜ ਹੋਇਆ ਪਿਆ ਚਾਰੇ ਪਾਸੇ। ਜਿੱਥੇ ਦੇਖੋ ਲਿਓ ਕੇ ਕੱਪੜੇ, ਜਿੱਥੇ ਦੇਖੋ ਲਿਓ ਕੇ ਕੱਪੜੇ। ਚਲੋ ਜੀ, bye, take care, next vlog ਦੇ ਵਿੱਚ ਮਿਲਦੇ ਆ। ਹੁਣ ਆਪਾਂ ਦੇਖੋ ਮਹਾਸ਼ੇ, ਤੂੰ ਕਿੱਥੇ ਵੜ ਰਿਹਾ? ਚੱਲ ਨਿਕਲ ਬਾਹਰ, ਨਿਕਲ, ਬਦਤਮੀਜ਼ਾ। ਟੇਕ ਨਹੀਂ ਹੈਗੀ ਤੈਨੂੰ, ਹੈਂ? ਲਿਓ ਨੂੰ ਆਏਂ ਹੋਇਆ ਪਿਆ ਵੀ ਬਸ ਮੈਂ ਸਾਰਾ ਦਿਨ ਰਸੋਈ ਕੇ ਵਿੱਚ ਹੀ ਵੜਿਆ ਰਹਾਂ, ਲਿਓ ਨੂੰ ਤਾਂ ਆਏਂ ਹੈ। ਚਲੋ ਜੀ, bye, take care, next vlog ਦੇ ਵਿੱਚ ਮਿਲਦੇ ਆ ਆਪਾਂ। ਹੁਣ ਤੁਸੀਂ ਦੇਖੋ, ਮੈਂ ਧੋ ਰਹੀ ਤੀ ਗੱਡੀ, 2-4 ਦਿਨਾਂ ਕੀ ਵੀਡੀਓ ਹੈ, ਉਹ ਮੈਂ ਪਾਣੀ ਭੁੱਲ ਗਈ ਤੀ, ਤੁਸੀਂ ਲਾਸਟ 'ਚ ਦੇਖੋ। ਔਰ ਵਕੀਲ ਸਾਹਿਬ ਨੇ ਥੋੜੀ ਜਿਹੀ ਵੀਡੀਓ ਸ਼ੂਟ ਕਰੀ ਤੀ ਮੇਰੀ। ਤੇ ਚਲੋ ਦੇਖਦੇ ਹਾਂ, ਗੱਡੀ ਧੋ ਰਹੀ ਹਾਂ ਮੈਂ। ਬਾਏ ਬਾਏ ਜੀ।
ਵਾਹਿਗੁਰੂ ਦਾ ਆਸ਼ੀਰਵਾਦ ਬੰਦੇ ਨੂੰ ਉਦੋਂ ਹੀ ਮਿਲਦਾ ਜਦੋਂ ਚੰਗੇ ਬੱਚੇ ਤੇ ਚੰਗਾ ਜੀਵਨ ਸਾਥੀ ਮਿਲ ਜੇ। ਆਹ ਦੇਖੋ, ਇਹ ਆ ਦੇਖੋ ਆਪਣਾ ਬੰਦਾ। ਤੁਸੀਂ ਆਪਣੇ ਘਰਾਂ, ਠੀਕ ਹੈ, ਕੰਮ ਕਰਾਉਂਦੇ ਆ। ਇਹ ਦੇਖੋ ਆਪਣੀ ਗੱਡੀ ਵੀ ਸਾਫ਼ ਕਰਨ ਲੱਗਿਆ ਵਾ ਨਾ।
ਏਦਾਂ ਹੀ ਹੁੰਦਾ ਆ ਫਿਰ। ਇਹ ਹੁੰਦੀ ਆ ਜੀ ਲੋਟਰੀ, ਕਈਆਂ ਦੀ ਵਧੀਆ ਨਿਕਲ ਜਾਂਦੀ ਹੈ, ਕਈਆਂ ਦੀ ਖਰਾਬ। ਹੁਣ ਮੇਰੀ ਤਾਂ ਸਿੱਧੀ ਸਾਦੀ ਜੀਓ ਆ ਜੀ। ਆਹ ਦੇਖੋ, ਬੰਦਾ ਲਾਇਆ ਵਾ ਆਪਾਂ ਨੇ ਗੱਡੀਆਂ ਸਾਫ਼ ਕਰਨੇ ਤੇ। ਠੀਕ ਆ, ਠੀਕ ਆ, ਫੇਰ ਦੀਂ, ਫੇਰ ਦੀਂ। ਉੱਥੇ ਨਾ ਮਾਰ, ਉੱਥੇ ਤੇ ਗਾਰਾ ਲੱਗ ਜਾਏਗਾ।
ਬਸ ਮੈਂ ਪਾਣੀ ਦਾ ਸਾਫ਼ ਕਰ ਦੇਣਾ, ਉੱਪਰ ਨਹੀਂ ਲਗਾਉਂਗੀ।
ਕਰਦੇ ਕਰਦੇ ਸਾਫ਼, ਮੈਂ ਲਿਆਵਾਂਗਾ ਕਿੱਥੇ ਡਿੱਪੂ ਜਾਇਆ ਵਾ। ਲਓ ਜੀ, ਚਮਕਾ ਦੀ ਗੱਡੀ ਬੰਦੇ ਨੇ। कैरी ऑन, कैरी ऑन, जल्दी आया करो कल से काम पे।